ਸੋ ਕਾਂਗਰਸੀ ਉਮੀਦਵਾਰ Gurjeet Singh Aujla ਦੁਆਰਾ ਅੱਜ ਹੈਟ੍ਰਿਕ ਲਗਾਈ ਗਈ ਹੈ। ਅੰਮ੍ਰਿਤਸਰ ਤੋਂ ਲਗਾਤਾਰ ਤੀਸਰੀ ਵਾਰ ਜਿੱਤ ਪ੍ਰਾਪਤ ਕੀਤੀ ਗਈ ਹੈ। ਸੋ ਇੱਕ ਤਸਵੀਰ ਤੁਹਾਨੂੰ ਉਹਨਾਂ ਦੇ ਘਰ ਦੀ ਦਿਖਾਵਾਂਗੇ। Gurjeet Singh Aujla ਆਪਣੇ ਮਾਤਾ ਪਿਤਾ ਦੇ ਨਾਲ ਫੋਟੋ ਖਿਚਵਾਉਂਦੇ ਜ਼ਰੂਰ ਨਜ਼ਰ ਆ ਰਹੇ, ਮਾਤਾ ਪਿਤਾ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਜ਼ਰੂਰ ਨਜ਼ਰ ਆ ਰਹੇ, ਕਿਉਂਕਿ ਇਸ ਤੋਂ ਪਹਿਲਾਂ Gurjeet Singh Aujla ਦੁਆਰਾ ਕਈ ਵਾਰੀ ਘਰੋਂ ਜਦੋਂ ਚੋਣ ਪ੍ਰਚਾਰ ਦੇ ਲਈ ਨਿਕਲਿਆ ਜਾਂਦਾ ਸੀ ਤੇ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਘਰੋਂ ਚੋਣ ਪ੍ਰਚਾਰ ਲਈ ਨਿਕਲਿਆ ਜਾਂਦਾ ਸੀ ਤੇ ਉਸ ਤੋਂ ਬਾਅਦ ਜਦੋਂ ਘਰ ਆ ਕੇ ਦੁਬਾਰਾ ਤੋਂ ਆਪਣੇ ਮਾਪਿਓ ਨੂੰ ਮੱਥਾ ਟੇਕਿਆ ਜਾਂਦਾ ਸੀ। ਸੋ ਅੱਜ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਇੱਕ ਵਾਰੀ ਫੇਰ Gurjeet Singh Aujla ਮਾਤਾ ਪਿਤਾ ਦਾ ਆਸ਼ੀਰਵਾਦ ਲੈਂਦੇ ਜ਼ਰੂਰ ਨਜ਼ਰ ਆ ਰਹੇ ਆ। ਸੋ ਉਹਨਾਂ ਦੇ ਮਾਤਾ ਪਿਤਾ ਨਾਲ ਗੱਲ ਜ਼ਰੂਰ ਕਰਾਂਗੇ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਕਿ ਆਖਿਰ ਕੀ ਉਹ ਸੋਚਦੇ ਆ ਆਸ਼ੀਰਵਾਦ ਜਿਹੜੇ ਆਪਣੇ ਬੱਚੇ ਨੂੰ। ਪਾਪਾ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਜਿਹੜਾ ਤੁਸੀਂ ਆਸ਼ੀਰਵਾਦ ਆਪਣੇ ਬੱਚਿਆਂ ਨੂੰ ਦਿੱਤਾ ਸੀ, ਉਹ ਆਸ਼ੀਰਵਾਦ ਤੁਹਾਡਾ ਪੂਰਾ ਆ?
ਮੈਨੂੰ ਸੁਣਿਆ ਨਾ ਤੁਸੀਂ ਕਿਹਾ ਕੀ ਹੈ?
ਤੁਸੀਂ ਆਪਣੇ ਪੁੱਤ ਨੂੰ ਆਸ਼ੀਰਵਾਦ ਦਿੱਤਾ ਸੀ, ਜਿਹੜਾ ਆਸ਼ੀਰਵਾਦ ਉਹਨਾਂ ਦੀ ਹੈਟ੍ਰਿਕ ਹੋਈ ਹੈ, ਜਿੱਤ ਪ੍ਰਾਪਤ ਹੋਈ ਹੈ।
ਦੇਖੋ ਜੀ, ਜਦੋਂ ਇਹ ਪਿਛਲੀ ਦੋ ਇਲੈਕਸ਼ਨਾਂ ਹੋਈਆਂ, 10 ਸਾਲ ਇਹ ਦੋ ਵਾਰੀ ਬਹੁਤ ਸ਼ਾਨੋ ਸ਼ੌਕਤ ਨਾਲ ਜਿੱਤਿਆ। ਮੈਂ ਤਾਂ ਆਸ਼ੀਰਵਾਦ ਦੇਣਾ ਸੀ, ਪਰ ਪਰਮਾਤਮਾ ਦਾ ਆਸ਼ੀਰਵਾਦ ਆ, ਅਸੀਂ ਕਿਰਪਾ ਕਰਕੇ ਜਿੱਤਦਾ ਰਿਹਾ। ਹੁਣ ਜਿਹੜੀ ਇਲੈਕਸ਼ਨ ਤੀਸਰੀ ਹੋਈ ਹੈ ਜੀ, ਇਸ ਵਿੱਚ ਵੀ ਚਲੋ ਹਰ ਆਸ਼ੀਰਵਾਦ ਦਿੱਤਾ, ਪਰ ਜੋ ਆਸ਼ੀਰਵਾਦ ਪਰਮਾਤਮਾ ਦਿੱਤਾ, ਭੈਣ ਭਰਾਵਾਂ ਦਿੱਤਾ, ਐਡੇ ਵੱਡੇ ਮੁਕਾਬਲੇ ਤੋਂ ਇਹਨੂੰ ਬੜੀ ਟੌਰ ਨਾਲ ਮਤਲਬ ਕਾਮਯਾਬੀ ਬਖਸ਼ੀ ਆ ਤੇ ਅਸੀਂ ਪਰਮਾਤਮਾ ਦਾ ਬਹੁਤ ਧੰਨਵਾਦੀ ਆ। ਜਿਸ ਤਰ੍ਹਾਂ ਪਹਿਲਾਂ ਕੰਮ ਕਰਦਾ ਰਿਹਾ, ਹੁਣ ਵੀ ਭੈਣ ਭਰਾਵਾਂ ਨਾਲ ਉਸੇ ਤਰ੍ਹਾਂ ਮਿਲਦਾ ਰਿਹਾ।
ਆਸ਼ੀਰਵਾਦ ਮਾਤਾ ਪਿਤਾ ਦਾ ਜ਼ਰੂਰ ਬੱਚਿਆਂ ਨੂੰ ਨਾਲ ਹੁੰਦਾ ਜਦੋਂ ਉਹ ਜਿੱਤ ਪ੍ਰਾਪਤ ਕਰਦੇ ਆ। ਸੋ Gurjeet Singh Aujla ਨਾਲ ਗੱਲ ਕਰਾਂਗੇ, ਉਹਨਾਂ ਦੇ ਬੇਟੇ ਨਾਲ ਗੱਲ ਕਰਾਂਗੇ ਸਭ ਤੋਂ ਪਹਿਲਾਂ। ਭਾਜੀ, ਸੋ ਉਹਨਾਂ ਦੇ ਬੇਟੇ ਨਾਲ ਗੱਲ, ਭਾਜੀ ਕੀ ਕਿਹੋ ਜਿਹਾ ਲੱਗ ਰਿਹਾ ਅੱਜ ਹੈਟ੍ਰਿਕ ਜੋ Gurjeet Singh Aujla ਜੀ ਦੀ ਅੱਜ ਹੈਟ੍ਰਿਕ ਹੋਈ ਹੈ, ਜਿਹੜਾ ਆਸ਼ੀਰਵਾਦ ਮਾਪਿਆਂ ਨੇ ਦਿੱਤਾ ਸੀ ਉਹ ਪੂਰਾ ਹੋਇਆ ਵਾ। ਪਰਿਵਾਰ ਦੀ ਵੀ ਬਹੁਤ ਇਸ ਦੇ ਵਿੱਚ ਗਰਮੀਆਂ ਦੇ ਦਿਨਾਂ ਵਿੱਚ ਪ੍ਰਚਾਰ ਕਰਦੇ ਪਰਿਵਾਰ ਵੀ ਨਜ਼ਰ ਆਇਆ।
ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ, ਜਿੱਦਾਂ ਕਿ ਸਾਡੇ ਪਰਿਵਾਰ ਦੀ ਸਪੈਸ਼ਲੀ ਜਿੱਦਾਂ ਸਾਡੇ ਲੇਡੀਜ਼ ਨੇ ਜਿਹੜੇ ਸਾਡੇ ਪਰਿਵਾਰ ਦੇ, ਸਾਡੀ ਚਾਚੀਆਂ, ਤਾਈਆਂ, ਭੂਆ, ਮਾਸੀ, ਕਿਸੇ ਨੇ ਵੀ ਨਹੀਂ ਛੱਡਿਆ ਪ੍ਰਚਾਰ ਕਰਨਾ, ਭੈਣਾਂ ਨੇ ਕਿਸੇ ਨੇ ਵੀ ਨਹੀਂ ਛੱਡਿਆ। 25-30 ਲੇਡੀਜ਼ ਦੀ ਟੀਮ ਸੀਗੀ ਜਿਹੜੇ ਡੋਰ ਟੂ ਡੋਰ ਕਰਦੇ ਸੀਗੇ। ਇਹਨਾਂ ਦਾ ਬਹੁਤ ਹੀ, ਮੈਂ ਮੰਨੂਗਾ ਕਿ ਇੱਕ ਬਹੁਤ ਹੀ ਵੱਡਾ ਯੋਗਦਾਨ ਰਿਹਾ ਹੈ। ਮੈਂ ਇਹ ਮੰਨਦਾ ਹਾਂ ਕਿ ਇਹਨਾਂ ਦਾ ਯੋਗਦਾਨ ਸਭ ਤੋਂ ਵੱਧ ਰਿਹਾ ਹੈ ਇਹਦੇ ਵਿੱਚ।
ਮੁਕਾਬਲਾ ਕਿੰਨਾ ਕੁ ਕੜਾ ਮੰਨਦੇ ਸੀ ਜਦੋਂ ਚੋਣ ਸ਼ੁਰੂ ਹੋਏ ਸੀ? ਤਰਨਜੀਤ ਸਿੰਘ ਸੰਧੂ ਸੀ, ਅਨਿਲ ਜੋਸ਼ੀ ਸੀ, ਨਾਲ ਮੁਕਾਬਲਾ ਕਿੰਨਾ ਕੁ ਕੜਾ ਮੰਨਦੇ ਸੀ?
ਇਹ ਮੁਕਾਬਲਾ ਤੇ ਵੇਖੋ ਜੀ ਆਪਣੀ ਮਿਹਨਤ ਦੇ ਨਾਲ ਸੀ। ਜਿੰਨੀ ਮਿਹਨਤ ਜੇ ਇੱਕ ਦਿਨ ਲਾਈ, ਜੇ ਥੋੜੀ ਲੱਗੀ ਤੇ ਅਗਲੇ ਦਿਨ ਵੱਧ ਲਾ ਲਓ। ਕਿਸੇ ਦੇ ਨਾਲ ਮੁਕਾਬਲਾ ਐਸ ਸੱਚ ਠੀਕ ਹੈ, ਹੋਏਗਾ ਜ਼ਰੂਰ, ਪਰ ਮੈਂ ਇਹ ਸਮਝਦਾ ਕਿ ਮੁਕਾਬਲਾ ਜ਼ਿਆਦਾ ਸੀ ਜਿਹੜਾ ਉਹ ਆਪਣੀ ਮਿਹਨਤ ਦੇ ਨਾਲ ਹੀ ਸੀਗਾ।
ਕਾਰਜਕਰਤਾਵਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਵਿੱਚ ਵੀ ਜੋ ਕਾਂਗਰਸ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ, ਕਾਫੀ ਸੀਟਾਂ ਪੰਜਾਬ ਦੇ ਵਿੱਚ ਕਾਂਗਰਸ ਨੂੰ ਮਿਲੀਆਂ।
ਇਹਦੀ ਵੇਖੋ ਜੀ, ਹੁਣ ਉਹ ਇਹਦੇ ਵਿੱਚ ਤੇ ਬੜਾ ਕਲੀਅਰ ਹੈ ਕਿ ਇੱਕ ਜਣਾ ਕਿੱਕਲੀਆਂ ਗਾ ਗਾ ਕੇ 13-0 ਦਾ ਪ੍ਰਚਾਰ ਕਰ ਰਿਹਾ ਸੀਗਾ ਤੇ ਇੱਕ ਜਣਾ ਮਿਹਨਤ ਕਰਕੇ ਸੀਟਾਂ ਲੈ ਰਹੇ ਸੀਗੇ ਤੇ ਕਾਂਗਰਸ ਦੀ ਬਹੁਮਤ ਰਹੀ ਹੈ। ਤੇ ਇਹ ਆਪਣੇ ਆਪ 'ਚ ਇੱਕ ਬੜਾ ਵਧੀਆ ਇੱਕ ਮੈਸੇਜ ਜਾਂਦਾ ਹੈ ਕਿ 27 'ਚ ਆਪਣੇ ਵਰਕਰ ਰੈਡੀ ਹੋ ਜਾਣ, ਪੰਜਾਬ 'ਚ ਸਰਕਾਰ ਬਣਨ ਜਾ ਰਹੀ ਹੈ।
ਸੋ ਬਿਲਕੁਲ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ, 27 ਦੇ ਵਿੱਚ ਵਰਕਰ ਜ਼ਰੂਰ ਤਿਆਰ ਹੋਣ ਦੀ ਹਿਦਾਇਤ ਜਿਹੜੀ ਦਿੱਤੀ ਜਾ ਰਹੀ ਹੈ। ਸੋ GURJITAUJLA ਦੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ, ਮਾਤਾ ਜੀ ਨਾਲ ਗੱਲ ਕਰਾਂਗੇ। ਮਾਤਾ ਜੀ, ਮਾਤਾ ਜੀ,
ਬੜੀ ਕਿਰਪਾ ਬਖਸ਼ਿਸ਼ ਕੀਤੀ ਹੈ ਜੀ, ਬੜੀ ਬਖਸ਼ਿਸ਼ ਕਿਰਪਾ, ਬੜੀ ਬਖਸ਼ਿਸ਼ ਕਿਰਪਾ ਹੈ।
ਮਾਤਾ ਜੀ, ਕੀ ਕਹਿਣਾ ਚਾਹੋਗੇ? ਆਸ਼ੀਰਵਾਦ ਦਿੱਤਾ ਸੀ ਪੁੱਤਰ ਨੂੰ, ਆਸ਼ੀਰਵਾਦ ਪੂਰਾ ਹੋਇਆ ਵਾ, ਅੱਜ ਪੁੱਤਰ ਦੀ ਹੈਟ੍ਰਿਕ ਲੱਗੀ ਹੈ।
ਅੱਜ ਹੋਇਆ, ਅੱਜ ਹੋਇਆ, ਆਸ਼ੀਰਵਾਦ ਪੂਰਾ ਹੋਇਆ। ਮਹਾਰਾਜ ਸ਼ੁਕਰ, ਭੈਣ ਭਰਾਵਾਂ ਨੇ ਵੋਟਾਂ ਪਾਈਆਂ, ਸਾਡਾ ਬੱਚਾ ਜਿੱਤਿਆ। ਸਾਡੇ ਆਪਣੀ ਵੋਟ ਨਾਲ ਨਹੀਂ ਜਿੱਤ ਸਕਦਾ, ਭੈਣ ਭਰਾ ਵੋਟਾਂ ਪਾਉਣ ਤੇ ਫੇਰ ਬੱਚੇ ਜਿੱਤਦੇ ਆ। ਬਹੁਤ ਗਰਮੀ ਦੇ ਵਿੱਚ ਭੈਣ ਭਰਾਵਾਂ ਨੇ ਖੇਚਲਾਂ ਕੀਤੀਆਂ। ਸਾਡੇ ਬੱਚੇ ਹੀ 2 ਮਹੀਨੇ ਬਾਅਦ ਅੱਜ ਉਹਨਾਂ ਦਾ ਮੂੰਹ ਘਰ ਵੇਖਿਆ, ਅਸੀਂ ਘਰ ਨਹੀਂ ਵੇਖੇ। 2 ਵਜੇ ਆਉਂਦੇ, 2 ਵਜੇ ਤੱਕ ਜਾਗਦਿਆਂ ਰਹਿਣਾ।
ਕਿੰਨੇ ਦਿਨਾਂ ਬਾਅਦ ਅੱਜ ਆਪਣੇ ਬੇਟੇ ਨੂੰ ਤੁਸੀਂ ਮਿਲੇ ਹੋ, ਕਿਉਂਕਿ ਪ੍ਰਚਾਰ ਦੇ ਵਿੱਚ ਬਿਜ਼ੀ ਸੀ?
ਹਾਂਜੀ, ਮਿਲਦਾ ਰੋਜ਼, ਸਵੇਰੇ ਪੈਰਾਂ ਨੂੰ ਹੱਥ ਲਾ ਕੇ ਜਾਣਾ, ਰਾਤ ਨੂੰ ਮੈਂ ਆਖਣਾ ਮੈਨੂੰ ਦੱਸ ਕੇ ਜਾਇਆ ਕਰੋ, ਮੈਂ ਕਮਰੇ 'ਚੋਂ ਨਹੀਂ, ਮੈਨੂੰ ਪਤਾ ਨੀ ਲੱਗਦਾ, ਮੈਨੂੰ ਦੱਸਿਆ ਕਰੋ। ਮੈਂ ਆਪ ਉੱਠ ਕੇ ਵੇਂਹਦੀ ਸੀ ਬੱਚੇ ਆਏ ਕਿ ਨਹੀਂ। ਹਾਂ।
ਸੋ ਪ੍ਰਚਾਰ ਦੇ ਵਿੱਚ GURJEET SINGH AUJLA ਜ਼ਰੂਰ ਬਿਜ਼ੀ ਸੀ, ਉਸ ਤੋਂ ਬਾਅਦ ਅੱਜ ਮਾਪਿਆਂ ਨਾਲ ਜ਼ਰੂਰ ਮਿਲੇ, ਆਸ਼ੀਰਵਾਦ ਜਿਹੜਾ ਹਰ ਰੋਜ਼ ਲੈ ਕੇ ਜਾਂਦੇ ਸੀ ਉਹ ਆਸ਼ੀਰਵਾਦ ਅੱਜ ਪੂਰਾ ਹੋਇਆ, ਹੈਟ੍ਰਿਕ ਲੱਗੀ ਹੈ। ਇਸ ਤੋਂ ਕੰਮ ਜਿਹੜੇ GURJEET SINGH AUJLA ਦੁਆਰਾ ਇੱਕ ਵਾਰੀ ਫੇਰ ਤੋਂ ਉਹ ਕੰਮ ਦੁਹਰਾਏ ਗਏ ਆ। ਡਰੱਗਸ ਦਾ ਮੁੱਦਾ ਜਿਹੜਾ ਉਹਨਾਂ ਦਾ ਕਹਿਣਾ ਹੈ ਕਿ ਡਰੱਗਸ ਦੇ ਮੁੱਦੇ ਤੇ ਪਹਿਲ ਦੇ ਆਧਾਰ ਤੇ ਕੰਮ ਕਰਨਗੇ ਤੇ ਪੰਜਾਬ ਦੇ ਵਿੱਚ ਡਰੱਗਸ ਨੂੰ ਖਤਮ ਕਰਨਗੇ। ਤੇ ਉਹਨਾਂ ਦੇ ਪਰਿਵਾਰ ਵਾਲਿਆਂ ਦਾ ਸਾਫ਼ ਤੌਰ ਤੇ ਕਹਿਣਾ ਕਿ ਵਰਕਰ ਹੁਣ ਤਿਆਰ ਹੋਣ, 2000 ਜਿਹੜੇ ਹੁਣ ਵਿਧਾਨ ਸਭਾ ਚੋਣ ਆ ਕੇ ਉਸ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਵੀ ਕਾਂਗਰਸ ਹੀ ਬਣਾਏਗੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।